ਅੱਜ ਫੈਡਰੇਸ਼ਨ ਆਫ ਇੰਡਸਟਰੀਅਲ ਐਂਡ ਕਮਰਸ਼ੀਅਲ ਆਰਗੇਨਾਈਜੇਸ਼ਨ ਪਪੂਲਰਲੀ ਨੋਨ ਐਸ ਫਿਕੋ ਆਈ ਐਮ ਐਸ ਐਮਈ ਆਫ ਇੰਡੀਆ ਵੱਲੋਂ ਅੱਜ ਆਜ਼ਾਦੀ ਦਾ 78 ਇੰਡੀਪੈਂਡੈਂਸ ਡੇ ਜਿਹੜਾ ਐਮ ਐਸ ਐਮਈ ਡਿਵੈਲਪਮੈਂਟ ਇੰਸਟੀਚਿਊਟ ਦੇ ਵਿੱਚ ਮਨਾਇਆ ਗਿਆ ਤੇ ਇਹ ਇਹਦੇ ਵਿੱਚ ਸਾਡੇ ਨਾਲ 37 ਐਸੋਸੀਏਸ਼ਨਜ਼ ਨੇ ਰਲ ਕੇ ਅਸੀਂ ਇਕੱਠਾ ਮਨਾਇਆ ਜਿਹਦੇ ਵਿੱਚ ਯੂਨਾਈਟਿਡ ਸਾਈਕਲ ਐਂਡ ਪਾਰਟਸ ਮੈਨੂਫੈਕਚਰਰ ਐਸੋਸੀਏਸ਼ਨ ਪੀ ਐਚ ਡੀ ਚੈਂਬਰ ਅਗਰ ਅਸੀਂ ਗੱਲ ਕਰੀਏ ਤਾਂ ਐਸੋਸੀਏਸ਼ਨ ਆਫ ਇੰਡਸਟਰੀਅਲ ਐਂਡ ਕਮਰਸ਼ੀਅਲ ਅੰਡਰਟੇਕਿੰਗਸ ਪਲਾਸਟਿਕ ਮੈਨੂਫੈਕਚਰਰਸ ਐਂਡ ਟਰੇਡਰਸ ਐਸੋਸੀਏਸ਼ਨ ਆਟੋ ਪਾਰਟਸ ਮੈਨੂਫੈਕਚਰਰਸ ਐਸੋਸੀਏਸ਼ਨ ਫਾਸਟਨਰਸ ਮੈਨੂਫੈਕਚਰਰਸ ਐਸੋਸੀਏਸ਼ਨ ਆਫ ਇੰਡੀਆ ਸਾਰੀਆਂ ਐਸੋਸੀਏਸ਼ਨਾਂ ਨੇ ਰਲ ਕੇ ਇਕੱਠਾ ਮਨਾਇਆ ਕਿ ਜਿਹੜੀ ਇਹ ਆਜ਼ਾਦੀ ਆ ਇਹ ਸਾਨੂੰ ਬੜੀ ਮਹਿੰਗੀ ਮਿਲੀ ਆ ਤੇ ਸਾਨੂੰ ਇਸ ਆਜ਼ਾਦੀ ਦਾ ਇਕੱਠਿਆਂ ਮਨਾਉਣਾ ਚਾਹੀਦਾ ਤਾਂ ਕਿ ਅਸੀਂ ਯੂनाइटेड ਵੁਈ ਸਟੈਂਡ ਅਦਰਵਾਈਜ਼ ਡਿਵਾਈਡਿਡ ਵੁਈ ਫਾਲ ਤੇ ਮੈਂ ਜਿੱਥੇ ਸਾਰੇ ਦੇਸ਼ਵਾਸੀਆਂ ਨੂੰ ਆਜ਼ਾਦੀ ਦੇ 78ਵੇਂ ਸੁਤੰਤਰਤਾ ਦਿਵਸ ਦੀ ਜਿੱਥੇ ਮੁਬਾਰਕਬਾਦ ਦਿੰਨਾ ਵਾ ਉਥੇ ਮੈਂ ਇੱਕ ਮੈਸੇਜ ਜਿਹੜਾ ਸਾਡੇ ਉਹਨਾਂ ਸ਼ਹੀਦਾਂ ਨੇ ਸਰ ਭਗਤ ਸਿੰਘ ਸਰਦਾਰ ਕਰਤਾਰ ਸਿੰਘ ਸਰਾਭਾ ਨੇਤਾਜੀ ਸੁਭਾਸ਼ ਚંદ્ર બોਸ ਚੰਦਰ ਸ਼ੇਖਰ ਆਜ਼ਾਦ ਮਦਨ لال ਢਿੰਗਰਾ ਉਹਨਾਂ ਸ਼ਹੀਦਾਂ ਨੂੰ ਅੱਜ ਅਸੀਂ ਪ੍ਰਣਾਮ ਵੀ ਕਰਦੇ ਹਾਂ ਭਾਵੇਂ ਕਿ ਅੱਜ ਸਾਰੇ ਦੇਸ਼ ਦਾ ਵਟਵਾਰਾ ਹੋਇਆ ਸੀ ਬਹੁਤ ਸਾਰੇ ਸਾਡੇ ਸ਼ਹੀਦਾਂ ਸ਼ਹੀਦੀ ਮਿਲੀ ਜਿਨ੍ਹਾਂ ਨੂੰ ਸਾਡੇ ਬਹੁਤ ਸਾਰੇ ਬਜ਼ੁਰਗ ਜਿਹੜੇ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਜਿਨ੍ਹਾਂ ਨੇ ਜਾਨ ਗੁਆਈ ਤੇ ਅੱਜ ਉਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ ਤੇ ਸਾਡੇ ਜਿਹੜਾ ਇੱਕੋ ਗੱਲ ਦੇ ਨਾਲ ਆਪਣੀ ਗੱਲ ਦੀ ਮੈਂ ਸਮਾਪਤੀ ਕਰੂੰਗਾ ਕਿ ਹਰ ਕਰਮ ਆਪਣਾ ਕਰਾਂਗੇ ਐ ਵਤਨ ਤੇਰੇ ਲਈ ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲਈ ਸਰ 78 ਸਾਲ ਹੋ ਗਏ ਜੀ ਆਜ਼ਾਦੀ ਨੂੰ ਕਿਵੇਂ ਦੇਖਦੇ ਹੋ ਇੰਡਸਟਰੀ ਕਿੱਥੇ ਤੱਕ ਪਹੁੰਚੀ ਆ? ਦੇਖੋ ਇੰਡਸਟਰੀ ਦੀ ਬਹੁਤ ਸਲੋ ਡਿਵੈਲਪਮੈਂਟ ਆ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੀ ਇਨੋਵੇਸ਼ਨ ਔਰ ਟੈਕਨੋਲੋਜੀ ਅਪਗ੍ਰੇਡੇਸ਼ਨ ਦੇ ਉੱਤੇ ਜਿਵੇਂ ਅਸੀਂ ਅੱਜ ਗੱਲ ਕੀਤੀ ਕਿ ਲੁਧਿਆਣਾ ਆਈਟੀਆਈ ਨੈਕਸਟ ਮੰਥ ਸਤੰਬਰ ਦੇ ਵਿੱਚ ਆਈਆਈਟੀ ਲੁਧਿਆਣਾ ਬਣਨ ਜਾ ਰਿਹਾ ਸੋ ਅੱਜ ਇਹ ਇਕੱਲਾ ਲੁਧਿਆਣੇ 'ਚ ਨਹੀਂ ਬਣਨਾ ਚਾਹੀਦਾ ਸਾਰੇ ਪੰਜਾਬ ਦੇ ਵਿੱਚ ਆਈਟੀਆਈਜ਼ ਆਈਆਈਟੀ ਬਣਨੇ ਚਾਹੀਦੇ ਆ ਉਹਦੇ ਨਾਲ ਜਿੱਥੇ ਸਕਿੱਲ ਡਿਵੈਲਪਮੈਂਟ ਨੂੰ ਬਹੁਤ ਵੱਡਾ ਬੜਾਵਾ ਮਿਲੇਗਾ ਉੱਥੇ ਜਿਹੜੀ ਸਾਡੇ ਦੇਸ਼ ਦਾ ਜਿਹੜਾ ਯੂਥ ਆ ਜਿਹੜਾ ਇਥੋਂ ਸਿਰਫ ਪਲੱਸ 2 ਕਰਕੇ ਕੈਨੇਡਾ ਚਲਿਆ ਜਾਂਦਾ ਸੀ ਉਹਦੀ ਰਿਵਰਸ ਮਾਈਗ੍ਰੇਸ਼ਨ ਤੁਸੀਂ ਦੇਖਦੇ ਆਂ ਅੱਜ ਅਸੀਂ ਸੱਤ ਅਵਾਰਡੀਆਂ ਨੂੰ ਅਵਾਰਡ ਦਿੱਤਾ ਜਿਨ੍ਹਾਂ ਵਿੱਚੋਂ ਇੱਕ ਅਵਾਰਡੀ ਹੋ ਸੀ ਜਿਹਨੇ ਰਿਵਰਸ ਮਾਈਗ੍ਰੇਸ਼ਨ ਕੀਤੀ 5 ਸਾਲ ਕੈਨੇਡਾ ਚ ਲਾ ਕੇ ਮਹਿਕਦੀਪ ਕੌਰ ਜਿਹੜੀ ਕਿ 5 ਸਾਲ ਕੈਨੇਡਾ ਦੇ ਵਿੱਚ ਲਾ ਕੇ ਆਪਣਾ ਬਿਜ਼ਨਸ ਇਥੇ ਮੈਨ ਇੰਟਰਨੈਸ਼ਨਲ ਸਥਾਪਿਤ ਕਰਕੇ ਅੱਜ ਵਰਲਡ ਨੂੰ ਐਕਸਪੋਰਟ ਕਰ ਰਹੀ ਆ ਅੱਜ ਉਸ ਚੀਜ਼ ਤੇ ਲੋੜ ਆ ਕਿਉਂਕਿ ਸਾਡਾ ਪੈਸਾ ਤੇ ਸਾਡਾ ਬ੍ਰੇਨ ਦੋਨੋਂ ਚੀਜ਼ਾਂ ਰੇਨ ਹੋ ਰਹੀਆਂ ਸੀ ਤੇ ਅੱਜ ਉਹਨੂੰ ਬਚਾਉਣ ਦੀ ਲੋੜ ਆ ਤੇ ਜਿਹੜੀ ਇਨੋਵੇਸ਼ਨ ਆ ਇਹਦੇ ਉੱਤੇ ਵਰਕ ਕਰਨ ਦੀ ਲੋੜ ਆ ਅੱਜ ਸਾਡੇ ਡਿਵੈਲਪਮੈਂਟ ਕਮਿਸ਼ਨਰ ਸ਼੍ਰੀ ਸੰਜੀਵ ਚਾਵਲਾ ਜੀ ਸਾਡੇ ਚੀਫ ਗੈਸਟ ਸੀਗੇ ਔਰ ਗੈਸਟ ਆਫ ਆਨਰ ਦੇ ਵਿੱਚ ਮੈਡਮ ਮਿਸ ਮਿਰਦੁਲਾ ਜੈਨ ਤੇ ਸਰ ਸੁਖਦਿਆਲ ਸਿੰਘ ਜੀ ਬਸੰਤ ਜਿਨ੍ਹਾਂ ਨੇ ਆਪੋ ਆਪਣੇ ਫੀਲਡ ਦੇ ਵਿੱਚ ਬਹੁਤ ਵੱਡਾ ਨਾਮਣਾ ਖਟਿਆ ਤੇ ਐਕਸਪੋਨੈਂਸ਼ੀਅਲ ਗਰੋਥ ਤੇ ਸਰ ਸੁਖਦਿਆਲ ਸਿੰਘ ਜੀ ਦਾ ਯੂਨਿਟ ਜਿਹੜਾ ਕਿ ਗ੍ਰੀਨ ਯੂਨਿਟ ਆ ਪਰ ਸਾਡੇ ਪੰਜਾਬ ਦਾ ਫਰਸਟ ਗ੍ਰੀਨ ਕੈਟਾਗਰੀ ਯੂਨਿਟ ਬਣਿਆ ਤੋਂ ਮੈਂ ਇੱਕ ਵਾਰ ਫਿਰ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੇ ਉੱਤੇ ਜਿੱਥੇ ਲੱਖ ਲੱਖ ਵਧਾਈ ਦਿੰਨਾ ਬਾ ਉਥੇ ਔਨ ਬਿਹਫ ਆਫ ਫਿਕੋ ਆਈਐਮਐ ਸੈਮੀਓਫ ਇੰਡੀਆ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਸਨੇਹਾ ਦਿੰਨਾ ਬਾ ਕਿ ਆਪਾਂ ਜਿੱਥੇ ਆਪਣੀਆਂ ਫਰਜ਼ਾਂ ਨੂੰ ਪਛਾਣਦੇ ਆ ਉਥੇ ਆਪਣੀਆਂ ਡਿਊਟੀਆਂ ਨੂੰ ਵੀ ਜ਼ਰੂਰ ਪਛਾਣੀਏ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਵੈਰੀ ਮਚ ਆ ਸਰ ਅੱਜ ਇੰਡੀਪੈਂਡੈਂਸ ਡੇ ਦੇ ਮੌਕੇ ਤੇ ਜਿਹੜੀ ਵੀ ਕਿਰਤ ਕੀਤੀ ਕਣਚੂ ਆਜ ਫਿਕੋ ਨੇ ਸਾਰੀ ਐਸੋਸੀਏਸ਼ਨਾਂ ਨਾਲ ਮਿਲ ਕੇ ਇੰਡੀਪੈਂਡੈਂਸ ਦਾ ਮਹੋਤਸਵ ਮਨਾਇਆ। ਔਰ ਉਹਦੇ ਵਿੱਚ ਮੇਨ ਅਜ ਐਮਫਸਿਸ ਦਿੱਤਾ ਗਿਆ ਕਿ ਔਮਨ ᱮਮਪਾਵਰਮੈਂਟ। ਅਗਰ ਔਰਤਾ ਆਦਮੀਆਂ ਨਾਲ ਮਿਲ ਕੇ ਔਮਨ ᱮਮਪਾਵਰਮੈਂਟ ਇਕੱਠੇ ਹੋ ਕੇ ਕੰਮ ਕਰਨ ਤੇ ਸਾਡੀ ਜੀਡੀਪੀ ਜਿਹੜੀ ਅੱਜ ਜੋ ਹੈ ਇਹ ਡਬਲ ਹੋ ਸਕਦੀ ਹੈ। ਇਦੇ ਚ ਕੋਈ ਕੋਈ ਸ਼ੱਕ ਨਹੀਂ ਬਾਕੀ ਸਭ ਤੋਂ ਅੱਜ ਅਸੀਂ ਕਸਮ ਖਾਧੀ ਕਿ ਐਮ ਐਸ ਐਮ ਏ ਮੀਡੀਅਮ ਜਿਹੜਾ ਜਿਹੜੀ ਛੋਟੀ ਇੰਡਸਟਰੀ ਹੈ ਉਹ ਸਵਾਲ ਚ ਜਾਏਗੀ ਸਵਾਲ ਜਿਹੜੀ ਮੀਡੀਅਮ ਜਾਏਗੀ ਮੀਡੀਅਮ ਜਿਹੜੀ ਲਾਰਜ ਜਾਏਗੀ ਇਹ ਅਸੀਂ ਅੱਜ ਦੇ ਜਿਹੜੇ ਸਾਡੇ ਚੀਫ ਗੈਸਟ ਸੀਗੇ ਚਾਵਲਾ ਜੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ Amazon ਡਾਇਰੈਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਾਨੂੰ MSME ਨੂੰ ਬਚਾ ਕੇ ਰੱਖਣ ਦੀ ਜ਼ਰੂਰਤ ਹੈ ਪਰ ਹਰ ਸਾਲ ਇੱਕ ਇੰਡਸਟਰੀਅਲ ਇੱਕ ਸਟੈਪ ਅੱਗੇ ਵੀ ਜਾਵੇ ਇਸ ਇਹ ਤੁਹਾਡੀ ਮਦਦ ਦੇ ਨਾਲ ਅਸੀਂ ਜਾਵਾਂਗੇ ਔਰ ਵਾਅਦਾ ਕਰ ਰਹੇ ਹਾਂ ਕਿ ਹਰ ਸਾਲ ਇੱਕ ਸਟੈਪ ਸਾਡਾ ਸਾਡੀ ਇੰਡਸਟਰੀ ਅੱਗੇ ਜਾਵੇਗੀ ਬਾਕੀ ਗਗਨੇਸ਼ ਜੀ ਨੇ ਸਾਨੂੰ ਜੀਵਨ ਦਾ ਮਕਸਦ ਸਿਖਾਇਆ ਆਜ਼ਾਦੀ ਦਾ ਮਕਸਦ ਸਿਖਾਇਆ ਇਹ ਇਹ ਅੱਜ ਦਾ ਥੀਮ ਹੈ ਸਾਡੇ ਦੇਸ਼ ਨੂੰ ਸਾਡੀ ਦੇਸ਼ ਨੂੰ ਆਜ਼ਾਦ ਹੋਇਆ ਹੈ ਜਨਵਰੀ 78 ਅਸੀਂ ਇੰਡੀਪੈਂਡੈਂਸ ਡੇ ਪਰ ਆ ਰਹੇ ਹਾਂ ਇੰਡੀਪੈਂਡੈਂਸ ਦਾ ਮਤਲਬ ਹੈ ਵੀ ਅੱਜ ਹੁਣ ਸਾਡੇ ਦੇਸ਼ ਦੇ ਵਿੱਚ ਜਿਹੜੇ ਨਾਗਰਿਕ ਆ ਜਾਂ ਉਹਨਾਂ ਨੂੰ ਪੂਰੀ ਆਜ਼ਾਦੀ ਹੈ। ਉਹ ਹਰ ਤਰ੍ਹਾਂ ਦਾ ਕੰਮ ਕਰ ਸਕਦੇ ਕੋਈ ਜਦੋਂ ਅਸੀਂ ਗੁਲਾਮ ਸੀਗੇ ਉਦੋਂ ਸਾਨੂੰ ਕੋਈ ਵੀ ਚੀਜ਼ ਕਰਨ ਵਾਸਤੇ ਅੰਗਰੇਜ਼ਾਂ ਤੋਂ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਸੀ ਕਿ ਅਸੀਂ ਇਹ ਚੀਜ਼ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਇਸ ਚੀਜ਼ ਦੀ ਅੱਜ ਆਜ਼ਾਦੀ ਵਾਲੇ ਦਿਨ ਦੇ ਵਿੱਚ ਇਹ ਹੈ ਵੀ ਹੁਣ ਆਜ਼ਾਦੀ ਦੇ ਬਾਅਦ ਅਸੀਂ ਸਾਡੇ ਦੇਸ਼ ਨੇ ਜਿੰਨੀ ਤਰੱਕੀ ਕੀਤੀ ਹੈ ਉਸੇ ਜੀ ਦੇ ਸਾਨੂੰ ਪਤਾ ਲੱਗਦਾ ਵੀ ਇਹ ਆਜ਼ਾਦੀ ਮਿਲੀ ਹੈ ਤਾਂ ਹੀ ਅਸੀਂ ਤਰੱਕੀ ਕਰ ਸਕੇ ਹਾਂ ਔਰ ਜੋ ਅੱਜ ਬੋਦੀ ਸਾਹਿਬ ਨੇ ਜਿੱਦਾਂ ਨਾਰਾ ਦਿੱਤਾ ਹੈ ਉਹ ਹੈਗਾ ਆ ਵੀ 2047 ਤੱਕ ਸਾਡਾ ਜਿਹੜਾ ਇਹ ਹਿੰਦੁਸਤਾਨ ਮੁਲਕ ਆ ਜਾਂ ਇੰਡੀਆ ਪਾ ਜਾਂ ਭਾਰਤ ਕਹਿੰਦੇ ਆ ਇਹ ਜਿਹੜਾ ਹੈ ਇੰਨਾ ਕਿ ਤਰੱਕੀ ਹੋਣੀ ਚਾਹੀਦੀ ਹੈ ਕਿ ਵਰਲਡ ਦੀ ਇਹ ਜੇ ਪਹਿਲੀ ਦੋ ਪਾਵਰਸ ਹੈਗੇ ਉਹਰੇ ਦੇ ਵਿੱਚੋਂ ਖੜਾ ਚਾਹੀਦਾ ਇਹ ਤਾਂ ਹੀ ਸੰਭਵ ਹੋ ਸਕੇਗਾ ਕਿ ਅਸੀਂ ਗਵਰਨਮੈਂਟ ਦੇ ਨਾਲ ਜਾਂ ਆਪ ਸਾਰੇ ਜਣੇ ਇਹ ਸੋਚ ਕੇ ਚੱਲੀਏ ਵੀ ਅਸੀਂ ਆਪਣੇ ਦੇਸ਼ ਨੂੰ ਉੱਥੇ ਲੈ ਕੇ ਜਾਣਾ ਔਰ ਉਸ ਚੀਜ਼ ਦੇ ਅਸੀਂ ਅਸੀਂ ਤਰੱਕੀ ਕਰੀਏ ਜਿਹੜੀ ਚੀਜ਼ਾਂ ਅੱਜ ਅਸੀਂ ਬਾਹਰੋਂ ਮੰਗਵਾ ਰਹੇ ਹਾਂ ਹਾਲੇ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਬਾਹਰੋਂ ਆਉਂਦੀਆਂ ਨੇ ਕਿਉਂਕਿ ਸਾਡੇ ਇੰਡੀਆ 'ਚ ਨਹੀਂ ਬਣਦੀਆਂ ਪਈਆਂ ਉਹ ਅਸੀਂ ਇੱਥੇ ਬਣਾਣੀਆਂ ਸ਼ੁਰੂ ਕਰੀਏ ਔਰ ਉਹ ਬਣਾ ਕੇ ਅਸੀਂ ਦੂਸਰੇ ਦੇਸ਼ਾਂ ਨੂੰ ਦੇਣੀਆਂ ਸ਼ੁਰੂ ਕਰਾਂਗੇ ਤੇ ਉਹਦੇ ਨਾਲ ਸਾਡੀ ਇੰਡਸਟਰੀ ਵੀ ਤਰੱਕੀ ਕਰੇਗੀ ਔਰ ਕੋਈ ਵੀ ਦੇਸ਼ ਜਿਹੜਾ ਹੈਗਾ ਉਹ ਤਰੱਕੀ ਤਾਂ ਹੀ ਕਰਦਾ ਜਦੋਂ ਉੱਥੇ ਦੀ ਇੰਡਸਟਰੀ ਜਿਹੜੀ ਹੈ ਜਿਹਨੇ ਸਾਰੀਆਂ ਚੀਜ਼ਾਂ ਬਣਾਣੀਆਂ ਔਰ ਉਹ ਦੁਨੀਆ ਦੇ ਵਿੱਚ ਭੇਜਣੀਆਂ ਔਰ ਉਹਦੇ ਨਾਲ ਹੀ ਜਦੋਂ ਜਦੋਂ ਅਸੀਂ ਤਰੱਕੀ ਕਰਦੇ ਆ ਤੇ ਸਾਡੀ ਜਿਹੜੀ ਗਵਰਨਮੈਂਟ ਹੈਗੀ ਆ ਉਹਨੂੰ ਵੀ ਰੈਵਨਿਊ ਜਾਂਦਾ ਆ ਉਹ ਜਿਹੜੇ ਰੈਵਨਿਊ ਆ ਉਹ ਫਿਰ ਸਾਡੇ ਹੀ ਬੰਦਿਆਂ ਦੇ ਉੱਤੇ ਜਾਂ ਜਿਹੜੀਆਂ ਫੈਸਿਲਿਟੀਆਂ ਦੇਣੀਆਂ ਹੁੰਦੀਆਂ ਉਦੇ ਉੱਤੇ ਯੂਜ਼ ਕੀਤਾ ਜਾਂਦਾ ਆਜ਼ਾਦੀ ਦਾ ਫਜ਼ਾ ਸਾਡੋ ਲੈਣ ਵਾਸਤੇ ਦੇਸ਼ ਦੀ ਤਰੱਕੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਤਾਂ ਕਿ ਅਸੀਂ ਔਰ ਸਾਡਾ ਦੇਸ਼ ਤਰੱਕੀ ਕਰ ਸਕੇ ਸਰ ਜੀ ਗਵਰਨਮੈਂਟ ਵੱਲੋਂ ਕੋਈ ਹੈਲਪ ਲੱਗਦੀ ਨਹੀਂ ਕਿ ਇੰਡਸਟਰੀ ਐਮ ਐਸ ਐਮ ای ਸੈਕਟਰ ਨੂੰ ਮਿਲਿਆ ਬਜਟ ਦੇ ਵਿੱਚ ਵੀ ਕੁਝ ਨਹੀਂ ਮਿਲਿਆ ਫਿਰ ਵੀ ਇੰਡਸਟਰੀ ਆਪਣੇ ਲੈਵਲ ਤੇ ਲੱਗੀ ਹੋਈ ਹੈ ਦੇਖੋ ਇਹ ਕਈ ਚੀਜ਼ਾਂ ਹੁੰਦੀਆਂ ਕਈ ਪਾਲਿਸੀਜ਼ ਹੁੰਦੀਆਂ ਸਰਕਾਰੀ ਜਿਹੜੀ ਹੈਗੀ ਹੈ ਟਾਈਮ ਟੂ ਟਾਈਮ ਸਾਨੂੰ ਅਸੀਂ ਸਰਕਾਰ ਦੇ ਨਾਲ ਇਹ ਮੀਟਿੰਗ ਕਰਦੇ ਰਹਿੰਦੇ ਆ ਔਰ ਜੋ ਵੀ ਹੈਗਾ ਕਿਉਂਕਿ ਹੋਣੇ ਮੈਂ ਹੱਲੇ ਪਿਛਲੇ ਮਹੀਨੇ ਹੀ ਇੱਕ ਜਿਹੜਾ ਯੂਰੋ ਬਾਈਕ ਦਾ ਐਗਜ਼ਿਬਿਸ਼ਨ ਸੀ ਜਿੱਥੇ ਸਾਰੇ ਦੁਨੀਆਂ ਦੇ ਬੰਦੇ ਯੂਰਪ ਦੇ ਵਿੱਚ ਆ ਕੇ ਉੱਥੇ ਐਗਜ਼ਿਬਿਸ਼ਨ ਕਰਦੇ ਆ ਸਾਈਕਲ ਦੇ ਉੱਤੇ ਸਾਰੀ ਐਗਜ਼ਿਬਿਸ਼ਨ ਜੋ ਦੇਖ ਕੇ ਆਏ ਆ ਉਹਦੇ ਵਿੱਚ ਜੋ ਅਸੀਂ ਦੇਖਿਆ ਜੋ ਸਾਡੀ ਸਾਈਕਲ ਲਾਈਨ ਨੂੰ ਚਾਹੀਦੀਆਂ ਜਾਂ ਸਾਨੂੰ ਜੋ ਹੋਰ ਅੱਗੇ ਡਵੈਲਪਮੈਂਟ ਵਾਸਤੇ ਚਾਹੀਦਾ ਹੁਣ ਅਸੀਂ ਸੈਂਟਰ ਗਵਰਨਮੈਂਟ ਨਾਲ ਵੀ ਪਲਾਨ ਬਣਾ ਰਹੇ ਹਾਂ ਉਹਨਾਂ ਨਾਲ ਮੀਟਿੰਗ ਕਰਨ ਦੀ ਤੇ ਸਟੇਟ ਗਵਰਨਮੈਂਟਾਂ ਵੀ ਸਾਡੀ ਪਲਾਨ ਬਣਾ ਰਹੀ ਹੈ ਮੀਟਿੰਗ ਕਰਨ ਦੀ ਸਾਨੂੰ ਕੁਝ ਬੜੀ ਜਲਦੀ ਉਹਨਾਂ ਨਾਲ ਅਸੀਂ ਕੰਟੈਕਟ ਕੀਤਾ ਵੀ ਸਾਨੂੰ ਦੱਸੋ ਟਾਈਮ ਲਾਵਾਂਗੇ ਦੱਸਾਂਗੇ ਉਹਨਾਂ ਨੂੰ ਜਾ ਕੇ ਕਿ ਸਾਨੂੰ ਕੀ ਚਾਹੀਦਾ ਕਿਉਂਕਿ ਯੂਨਾਈਟਿਡ ਨੇਸ਼ਨਸ ਦੇ ਨਾਲ ਜਿਹੜਾ ਇੱਕ ਆਪਣਾ ਡਵੈਲਪਮੈਂਟ ਸੈਂਟਰ ਇਥੇ ਸਾਈਕਲ ਦਾ ਬਣਿਆ ਆ ਉਹਦੀ ਵੀ ਇੱਕ ਗਵਰਨਿੰਗ ਬਾਡੀ ਤੇ ਮੈਂ ਮੈਂਬਰ ਆ ਔਰ ਉੱਥੇ ਸਾਨੂੰ ਕੀ ਕੀ ਚੀਜ਼ ਚਾਹੀਦੀ ਹੈ ਕਿੰਦਾ ਦੀ ਅਗਲੀ ਡਵੈਲਪਮੈਂਟ ਹੋਣੀ ਚਾਹੀਦੀ ਸਾਈਕਲ ਲਾਈਨ ਦੇ ਵਿੱਚ ਉਹਦੇ ਬਾਰੇ ਗੱਲਬਾਤ ਕਰ ਰਕਾ ਔਰ ਐਮ ਐਸ ਐਮ بی ਸੈਕਟਰ ਤੋਂ ਜਿਹੜੇ ਅੱਜ ਤੁਸੀਂ ਦੇਖਿਆ ਸੀ ਡਾਇਰੈਕਟਰ ਸਾਹਿਬ ਆਏ ਸੀਗੇ ਇਹਨਾਂ ਨਾਲ ਜੇ ਇਹ ਗੱਲ ਕਰਕੇ ਵੀ ਤੁਸੀਂ ਸਾਨੂੰ ਟਾਈਮ ਦਿਓ ਔਰ ਸਾਡੀ ਫੈਸਿਲਿਟੀ ਜਿਹੜੀਆਂ ਸਾਨੂੰ ਚਾਹੀਦੀਆਂ ਉਹ ਸਾਨੂੰ ਇੱਥੇ ਪ੍ਰੋਵਾਈਡ ਕੀਤੇ ਜਾਂ ਤਾਂ ਕਿ ਅਸੀਂ ਤਰੱਕੀ ਕਰ ਸਕੀਏ ਔਰ ਉਹ ਸਾਡੀ ਤਰੱਕੀ ਜਿਹੜੀ ਹੈ ਉਹ ਦੇਸ਼ ਦੇ ਤਰੱਕੀ ਵਾਸਤੇ ਵੀ ਕੰਮ ਆਏਗੀ ਮਾਈ ਸੈਲਫ ਰਵਿੰਦਰ ਸੈਣੀ ਫਰੋਮ ਸੈਨੀਟੈਗ ਇੰਜੀਨੀਅਰਸ ਲੁਧਿਆਣਾ ਵੀ ਆਰ ਸੈਲੀਬ੍ਰੇਟਿਡ ਟੂਡੇ 78th ਇੰਡੀਪੈਂਡੈਂਟ ਡੇ ਇਨ ਲੁਧਿਆਣਾ ਸੋ ਦੈਟ ਇਜ਼ ਪ੍ਰੋਵਾਈਡਡ ਮੂਮੈਂਟ ਫੋਰ ਅਸ ਇੰਡਸਟਰੀ ਕਿੰਗ ਨੂੰ ਮੈਸੇਜ ਮੈਂ ਸੈਂਡ ਕੀਤਾ ਐਕਚੁਅਲੀ ਮੈਂ ਐਮਐਸਈ ਵਿੱਚ ਬਿਲੋਂਗ ਕਰਤਾ ਹੂੰ तो मैं तो यही मैसेज देना चाहूँगा आज स्वतंत्रता दिवस पे कि वर्क इज वर्सी फॉर रस अच्छे कर्म करो अच्छे कर्म करेंगे तो हमें उसका फल अच्छा मिलेगा थैंक यू वेरी मच